ਹਾਂਜੀ ਸਰ, ਬਾਹਰ ਜਾਣ ਬਾਰੇ ਮੇਰਾ ਇੱਦਾਂ ਦਾ ਕੋਈ ਸੀਗਾ ਖਿਆਲ ਨਹੀਂ ਸੀਗਾ। ਪਿੰਡ ਇੱਥੇ ਮੈਨੂੰ ਖੋਲ੍ਹੇ ਨੂੰ ਚਾਰ ਕੁ ਸਾਲ ਹੋ ਗਏ ਆ ਅਤੇ ਆਪਣਾ ਘਰ, ਆਪਣੀਆਂ ਦੁਕਾਨਾਂ ਹੈਗੀਆਂ ਪਿੰਡ ਦੇ ਵਿੱਚ, ਅਤੇ ਇਸ ਕਰਕੇ ਮੈਂ ਆਪਣਾ ਕੰਮ ਕਾਰੋਬਾਰ ਘਰ ਦੇ ਵਿੱਚ ਹੀ ਖੋਲ੍ਹਣ ਦੀ ਖੋਲ੍ਹਿਆ ਹੈਗਾ।
ਅੱਛਾ ਜੀ।
ਅਤੇ ਇੱਦਾਂ ਲੱਗਾ ਸੀਗਾ, ਫਿਰ bargar king ਦੇ ਵਿੱਚ ਵੀ ਕੀਤਾ ਆ ਤਿੰਨ ਕੁ ਸਾਲ ਕੰਮ।
ਅੱਛਾ ਜੀ।
ਹਾਂਜੀ।
ਤੇ ਹੁਣ ਇੱਥੇ ਤੁਹਾਡਾ ਕਾਰੋਬਾਰ ਵਧੀਆ ਚੱਲਦਾ ਜੀ?
ਹਾਂਜੀ, ਕਾਰੋਬਾਰ ਠੀਕ ਆ ਜੀ, ਬਹੁਤ ਸੋਹਣਾ ਆ। ਆਪਣੇ bargar ਵੀ ਸਾਡੇ ਤੋਂ bargar ਆ, pizza ਆ, neudal ਆ, ਫਰੈਂਚ ਫਰਾਈਜ਼ ਆ, ਸਪਰਿੰਗ ਰੋਲ ਆ, ਰੈਪ ਆ।
ਇਹ ਜਿਹੜਾ ਇਹ ਚਲੋ
ਹਾਂਜੀ ਸਰ, ਹੁਣ ਆਪਾਂ ਇਸ ਦੇ ਵਿੱਚ ਪਿਆਜ਼ ਪਿਆਜ਼ ਦੀ ਟੋਪਿੰਗ ਕਰਾਂਗੇ। ਮਿਕਸ ਵੈਜ ਪੀਜ਼ੇ ਦੇ ਵਿੱਚ ਭਾਅ ਜੀ ਪਿਆਜ਼, ਸ਼ਿਮਲਾ ਮਿਰਚ,
ਚੀਜ਼,
ਪਨੀਰ।
ਅੱਛਾ ਜੀ। ਹਾਂਜੀ ਦੋਸਤ, ਆਪਾਂ ਤੁਹਾਨੂੰ ਇੱਕ ਐਕਸੀ ਐਸੇ ਨੌਜਵਾਨ ਦੇ ਨਾਲ ਮਿਲਾਵਾਂਗੇ, ਕਿਉਂਕਿ ਲੋਕੀ bargar ਪੀਜ਼ੇ ਦਾ ਕੰਮ ਸਿੱਖ ਕੇ ਸ਼ਹਿਰਾਂ ਵਿੱਚ ਦੁਕਾਨਾਂ ਪਾਉਂਦੇ ਹੈਗੇ ਆ। ਉਸ ਨੌਜਵਾਨ ਨੇ ਪਿੰਡ ਵਿੱਚ ਹੀ ਆਪਣਾ ਕਾਰੋਬਾਰ ਖੋਲ੍ਹਿਆ, ਔਰ ਉਹ ਕਿਵੇਂ ਖੋਲ੍ਹਿਆ ਔਰ ਕੀ ਸੋਚ ਕੇ ਖੋਲ੍ਹਿਆ ਹੈਗਾ, ਤਾਂ ਜੋ ਪਿੰਡ ਦੇ ਵਿੱਚ ਹੀ ਆਪਣਾ ਕੰਮ ਨੂੰ ਵਧੀਆ ਤਰੀਕੇ ਨਾਲ ਚਲਾ ਸਕੇ, ਕਿਉਂਕਿ ਨਹੀਂ ਤਾਂ ਸਾਡੇ ਲੋਕਾਂ ਦੀ ਸੋਚ ਹੈਗੀ ਕਿ ਬਾਹਰ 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 ਜਾਣਾ, ਜ਼ਿਆਦਾ ਸਮਾਂ ਨਾ ਲੈਂਦੇ। ਉਹ ਆਪਾਂ ਤੁਹਾਨੂੰ ਉਹਨਾਂ ਦੇ ਨਾਲ ਮਿਲਾਉਂਦੇ ਆ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਮੈਂ ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਅ, ਮਨਦੀਪ ਜੀ, ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਅੱਜ ਜੋ ਤੁਸੀਂ pizza ਪਿੰਡ ਦੇ ਵਿੱਚ ਖੋਲ੍ਹਿਆ ਹੈਗਾ, pizza ਹੱਟ ਰੈਸਟੋਰੈਂਟ, ਤੇ ਉਹ ਕੀ ਸੋਚ ਕੇ ਖੋਲ੍ਹਿਆ ਹੈ ਔਰ ਕਿਵੇਂ ਖੋਲ੍ਹਿਆ ਔਰ ਕਿੰਨੇ ਸਮੇਂ ਤੋਂ ਆਪਾਂ ਇੱਥੇ ਚਲਾ ਰਹੇ, ਉਸ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰ ਰਹੇ।
ਹਾਂਜੀ ਹਾਂਜੀ।
ਪਹਿਲਾਂ ਤਾਂ ਤੁਹਾਡਾ ਸਾਡੇ ਚੈਨਲ ਉੱਤੇ ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਧੰਨਵਾਦ ਜੀ ਬਹੁਤ ਬਹੁਤ। ਹਾਂਜੀ।
ਤੇ ਮਨਦੀਪ ਸਿੰਘ ਜੀ, ਸਾਨੂੰ ਸਾਡੇ ਦਰਸ਼ਕ ਵੀਰਾਂ ਦੱਸੋ ਕਿ ਆਪਾਂ pizza ਪਿੰਡ ਵਿੱਚ ਕਦੋਂ ਤੋਂ ਖੋਲ੍ਹਿਆ ਹੈਗਾ, ਕਿਉਂਕਿ ਸਾਡੇ ਲੋਕਾਂ ਦੀ ਜ਼ਿਆਦਾ ਸੋਚ ਹੁੰਦੀ ਕਿ ਮੈਂ ਬਾਹਰ ਜਾਵਾਂ, ਬਾਹਰ ਜਾਵਾਂ, ਬਾਹਰ ਜਾਵਾਂ। ਤੁਸੀਂ ਪਿੰਡ ਵਿੱਚ ਕੀ ਸੋਚ ਕੇ ਖੋਲ੍ਹਿਆ?
ਹਾਂਜੀ ਸਰ, ਬਾਹਰ ਜਾਣ ਬਾਰੇ ਮੇਰਾ ਇੱਦਾਂ ਦਾ ਕੋਈ ਸੀਗਾ ਖਿਆਲ ਨਹੀਂ ਸੀਗਾ। ਪਿੰਡ ਇੱਥੇ ਮੈਨੂੰ ਖੋਲ੍ਹੇ ਨੂੰ ਚਾਰ ਕੁ ਸਾਲ ਹੋ ਗਏ ਆ ਅਤੇ ਆਪਣਾ ਘਰ, ਆਪਣੀਆਂ ਦੁਕਾਨਾਂ ਹੈਗੀਆਂ ਪਿੰਡ ਦੇ ਵਿੱਚ, ਅਤੇ ਇਸ ਕਰਕੇ ਮੈਂ ਆਪਣਾ ਕੰਮ ਕਾਰੋਬਾਰ ਘਰ ਦੇ ਵਿੱਚ ਹੀ ਖੋਲ੍ਹਣ ਦੀ ਖੋਲ੍ਹਿਆ ਹੈਗਾ।
ਅੱਛਾ ਜੀ।
ਅਤੇ
ਇਹ ਜਦੋਂ ਤੁਸੀਂ ਇੱਥੇ ਕੰਮ ਖੋਲ੍ਹਿਆ ਜੀ, ਪਹਿਲਾਂ ਸਿੱਖਣ ਲਈ ਕੋਈ ਕੋਰਸ ਕੀਤਾ ਜਾਂ ਕਿਤੇ ਕਿਸੇ ਉਹਦਾ ਸ਼ੌਪ ਤੋਂ ਸਿੱਖਿਆ ਸੀਗਾ?
ਹਾਂਜੀ, ਮੈਂ ਇਹ ਕੰਮ ਸਿੱਖਿਆ ਪਹਿਲਾਂ ਸ਼ੋਪ 'ਤੇ ਇੱਦਾਂ ਲੱਗਾ ਸੀਗਾ, ਫਿਰ bargar king ਦੇ ਵਿੱਚ ਵੀ ਕੀਤਾ ਆ ਤਿੰਨ ਕੁ ਸਾਲ ਕੰਮ।
ਅੱਛਾ ਜੀ।
ਹਾਂਜੀ।
ਤੇ ਹੁਣ ਇੱਥੇ ਤੁਹਾਡਾ ਕਾਰੋਬਾਰ ਵਧੀਆ ਚੱਲਦਾ ਜੀ?
ਹਾਂਜੀ, ਕਾਰੋਬਾਰ ਠੀਕ ਆ ਜੀ, ਬਹੁਤ ਸੋਹਣਾ ਆ। ਆਪਣੇ bargar ਵੀ ਸਾਡੇ ਤੋਂ bargar ਆ, pizza ਆ, neudal ਆ, ਫਰੈਂਚ ਫਰਾਈਜ਼ ਆ, ਸਪਰਿੰਗ ਰੋਲ ਆ, ਰੈਪ ਆ।
ਇਹ ਜਿਹੜਾ ਜਿਹੜਾ ਤੁਸੀਂ ਪਿੰਡ ਦੇ ਵਿੱਚ ਖੋਲ੍ਹਿਆ ਹੈਗਾ ਆਪਣਾ pizza ਹੱਟ, ਜਿਹੜਾ ਸ਼ਹਿਰ ਦੇ ਵਿੱਚ ਪੀਜ਼ੇ ਖੁੱਲ੍ਹੇ, ਜਿੱਦਾਂ bargar king ਵਗੈਰਾ ਵਗੈਰਾ, ਬਹੁਤ ਕੁਛ ਖੁੱਲ੍ਹਿਆ ਪਿਆ, hangri hatth ਵਗੈਰਾ, ਉਹਦਾ ਇੱਥੇ ਉਹਦੇ ਤੇ ਇਹਦੇ ਪਿੰਡ ਵਾਲੇ ਦੇ ਵਿੱਚ ਕੀ ਫਰਕ ਆ?
ਹਾਂਜੀ। ਹਾਂਜੀ।
ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਜ਼ਰੂਰ ਦੱਸਣਾ ਕਿ ਤੁਸੀਂ ਪਿੰਡ ਵਿੱਚ ਜਿਹੜਾ ਖੋਲ੍ਹਿਆ, ਕੋਈ ਨਾ ਕੋਈ ਵੱਖਰੀ ਚੀਜ਼ ਤਾਂ ਲੈ ਕੇ ਆਏ ਹੋਵੋਗੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਸਰ, ਸਾਡੇ ਤੋਂ ਪ੍ਰਾਈਜ਼ ਦਾ ਬਹੁਤ ਜ਼ਿਆਦਾ ਫਰਕ ਆ। ਬਾਹਰ ਸ਼ਹਿਰ ਦੇ ਵਿੱਚ ਜਿਹੜਾ pizza ਤੁਸੀਂ ਦਸ ਇੰਚ ਲੈਂਦੇ ਹੋ, ਤੁਹਾਨੂੰ ਸਾਢੇ ਚਾਰ ਸੌ ਤੋਂ ਪੰਜ ਸੌ ਦੇ ਵਿੱਚ ਮਿਲਦਾ।
ਜੀ।
ਸਾਡੇ ਤੋਂ ਉਹੀ ਮਿਕਸ ਵੈਜ pizza ਢਾਈ ਸੌ ਵਿੱਚ, ਢਾਈ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲੂਗਾ।
ਅੱਛਾ ਜੀ।
ਹਾਂਜੀ।
ਅੱਛਾ ਮਨਦੀਪ ਸਿੰਘ ਜੀ, ਕੀ ਕੀ ਤੁਸੀਂ ਤਿਆਰ ਕਰਕੇ ਦੇ ਰਹੇ ਹੋ ਜਿਹੜੇ ਲੋਕੀ ਤੁਹਾਡੇ ਕੋਲ ਖਾਣ ਆਉਂਦੇ ਆ? ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਦੱਸਿਓ ਵੀ ਉਹ ਕਿੰਨਾ ਕੁ ਟਾਈਮ ਦੇ ਵਿੱਚ ਤੁਸੀਂ ਤਿਆਰ ਕਰਕੇ ਦੇ ਦਿੰਦੇ ਹੈਗੇ ਆ।
ਹਾਂਜੀ ਸਰ, ਇਹ fast food ਦੀਆਂ ਆਈਟਮਾਂ ਹੁੰਦੀਆਂ, ਇਹਨਾਂ ਨੂੰ ਦਸ ਤੋਂ ਪੰਦਰਾਂ ਮਿੰਟ ਲੱਗਦੇ ਤਿਆਰ ਕਰਨ ਲਈ।
ਅੱਛਾ ਜੀ।
ਆਪਣੇ ਕੋਲ pizza ਆ, bargar ਆ, neudal ਆ, ਫਰੈਂਚ ਫਰਾਈਜ਼ ਆ, ਰੈਪ ਆ, ਸਪਰਿੰਗ ਰੋਲ ਆ ਜੀ।
ਅੱਛਾ ਜੀ।
ਹਾਂਜੀ।
ਤੇ ਸਾਨੂੰ ਦਿਖਾ ਸਕਦੇ ਵੀ ਤੁਸੀਂ ਕੀ ਕੀ ਤਿਆਰ ਕਰਦੇ ਆ ਔਰ ਕਿੱਦਾਂ ਤਿਆਰ ਕਰਕੇ ਆਪ ਲੋਕਾਂ ਨੂੰ ਦੇ ਰਹੇ ਹੋਗੇ?
ਹਾਂਜੀ, ਅਸੀਂ ਤੁਹਾਨੂੰ ਇਹ pizza ਤਿਆਰ ਕਰਕੇ ਦੱਸਾਂਗੇ, ਮਿਕਸ ਵੈਜ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਸਾਨੂੰ ਤੁਸੀਂ ਦਿਖਾ ਦਿਓ ਜੇ ਟਾਈਮ ਹੈ ਤਾਂ।
ਹਾਂਜੀ ਸਰ, ਜ਼ਰੂਰ ਜੀ।
ਠੀਕ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਮੇਰੇ pizza ਬਣਾ ਕੇ ਦੱਸਣਗੇ ਵੀ ਇਹ 'ਚ ਕੀ ਕੀ ਪੈਂਦਾ ਹੈਗਾ। ਭਾਜੀ ਹੁਣੇ ਆਪ ਬੋਲ ਬੋਲ ਕੇ ਦੱਸਣਗੇ ਸਾਨੂੰ।
ਹਾਂਜੀ ਸਰ, ਆਪਾਂ ਪਹਿਲਾਂ ਪੀਜ਼ੇ ਦੇ ਵਿੱਚ ਪਾਵਾਂਗੇ ਪਾਸਤਾ ਸੌਸ। ਪਾਸਤਾ ਸੌਸ ਨੂੰ ਭਾਜੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਅਸੀਂ।
ਅੱਛਾ ਜੀ।
ਪਾਸਤਾ ਸੌਸ ਤੋਂ ਬਾਅਦ ਇਹਦੇ ਵਿੱਚ ਐਡ ਹੋਊਗੀ ਭਾਜੀ ਲਿਕੁਇਡ ਚੀਜ਼।
ਅੱਛਾ ਜੀ। ਕਿਹੜੀ ਕੰਪਨੀ ਦੀ ਤੁਸੀਂ ਯੂਜ਼ ਕਰਦੇ ਆ ਇਹ?
ਭਾਜੀ ਲਿਕੁਇਡ ਚੀਜ਼ ਡੈਲਮੋਂਟੇ ਦੀ ਆ, ਪਾਸਤਾ ਸੌਸ ਵੀ ਡੈਲਮੋਂਟੇ ਆ, ਮੋਜ਼ਰੇਲਾ ਚੀਜ਼ ਹੈਗੀ ਆਪਣੇ ਤੋਂ ਅਮੂਲ ਦੀ ਆ।
ਅੱਛਾ ਜੀ। ਅੱਛਾ ਜੀ। ਇਹ ਕੀ ਪਾ ਰਹੇ ਆਪਾਂ?
ਇਹ ਭਾਈ ਮੋਜ਼ਰੇਲਾ ਚੀਜ਼ ਆ।
ਮੋਜ਼ਰੇਲਾ ਚੀਜ਼, ਠੀਕ ਆ। ਇਹ ਚਲੋ।
ਹਾਂਜੀ ਸਰ, ਹੁਣ ਆਪਾਂ ਇਸ ਦੇ ਵਿੱਚ ਪਿਆਜ਼ ਪਿਆਜ਼ ਦੀ ਟੋਪਿੰਗ ਕਰਾਂਗੇ। ਮਿਕਸ ਵੈਜ ਪੀਜ਼ੇ ਦੇ ਵਿੱਚ ਭਾਜੀ ਪਿਆਜ਼, ਸ਼ਿਮਲਾ ਮਿਰਚ,
ਚੀਜ਼,
ਪਨੀਰ,
ਅੱਛਾ ਜੀ।
ਐਲਾਪਿਨੋ ਭਾਜੀ,
ਅੱਛਾ ਜੀ।
ਰੈੱਡ ਪੈਪਰਿਕਾ, ਸਵੀਟ ਕੋਰਨ।
ਜਿਹਨੂੰ ਮੱਕੀ ਦੇ ਦਾਣੇ ਕਹਿੰਦੇ ਆ।
ਹਾਂਜੀ।
ਅੱਛਾ ਜੀ।
ਤੇ ਇਸ ਤੋਂ ਬਾਅਦ ਅਸੀਂ ਫਿਰ ਉੱਪਰ ਇਹਦੇ ਮੋਜ਼ਰੇਲਾ ਚੀਜ਼ ਐਡ ਕਰਾਂਗੇ।
ਇਹਨੂੰ ਤਿਆਰ ਕਰਨ ਲਈ ਕਿੰਨਾ ਕੁ ਟਾਈਮ ਲੱਗ ਜਾਏਗਾ?
ਸੱਤ ਤੋਂ ਅੱਠ ਮਿੰਟ ਸਾਰੇ ਇਹਨੂੰ ਲੱਗਦੇ ਆ।
ਅੱਛਾ ਜੀ।
ਹਾਂਜੀ, ਇਹਨੂੰ ਹੁਣ ਅਸੀਂ ਸੱਤ ਤੋਂ ਅੱਠ ਮਿੰਟ ਲਈ ਓਵਨ ਦੇ ਵਿੱਚ ਬੇਕ ਹੋਣ ਲਈ ਰੱਖਾਂਗੇ।
ਅੱਛਾ ਜੀ।
ਹਾਂਜੀ, thank you.
ਤੇ ਸੱਤ ਤੋਂ ਅੱਠ ਮਿੰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ pizza ਤਿਆਰ ਹੋ ਜਾਂਦਾ ਹੈਗਾ। ਬਾਕੀ ਹੁਣ ਭਾਜੀ ਉਹਨਾਂ ਨੇ ਪੀਜ਼ੇ ਨੂੰ ਤਿਆਰ ਕਰ ਦਿੱਤਾ ਹੈਗਾ ਔਰ ਸੱਤ ਅੱਠ ਮਿੰਟ ਆਪਾਂ ਵੇਟ ਕਰਕੇ ਫਿਰ ਭਾਜੀ ਉਹਨਾਂ ਦੇ ਕੋਲੋਂ ਟੇਸਟ ਵੀ ਚੈੱਕ ਕਰਾਂਗੇ ਕਿ ਕਿਵੇਂ ਦਾ ਬਣਾਇਆ ਹੈਗਾ। ਭਾਜੀ, ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੋਰ ਸਰ ਕੋਈ ਗੱਲ ਨਹੀਂ, ਆਪਾਂ ਅੱਠ ਮਿੰਟ ਬਾਅਦ ਤੁਸੀਂ pizza ਨੂੰ ਖਾ ਕੇ ਚੈੱਕ ਕਰਕੇ ਫਿਰ ਤੁਸੀਂ ਦੁਬਾਰਾ ਦੱਸ ਸਕਦੇ ਸਾਨੂੰ ਵੀ ਹਾਂ।
ਫਿਰ ਆਪਾਂ ਰਿਵਿਊ ਦੇਵਾਂਗੇ ਵੀ ਕਿੱਦਾਂ ਦਾ ਬਣਿਆ।
ਹਾਂਜੀ, ਰਿਵਿਊ ਦੇ ਸਕਦੇ ਤੁਸੀਂ।
ਠੀਕ ਹੈ ਜੀ, ਠੀਕ ਹੈ। ਬਾਕੀ ਹੋਰ ਤੁਸੀਂ ਸਾਡੇ ਦਰਸ਼ਕ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਸਾਡੇ ਦਰਸ਼ਕ ਵੀਰਾਂ ਨੂੰ ਆਪਣੀ ਦੁਕਾਨ ਦੀ ਲੋਕੇਸ਼ਨ ਦੱਸ ਦਿਓ ਵੀ ਤੁਸੀਂ ਇਹ ਕਿੱਥੇ ਹੈਗੀ ਹੈ, ਤਾਂ ਜੋ ਇਸ ਵੀਡੀਓ ਨੂੰ ਦੇਖ ਕੇ ਜਿਹੜੇ ਲੋਕਲ ਕਸਟਮਰ ਤੁਹਾਡੇ ਕੋਲ ਅਹ, ਆਪਣੇ ਰੀਚ ਕਰ ਸਕਣ।
ਹਾਂਜੀ ਸਰ, ਸਾਡੀ ਦੁਕਾਨ ਹੈਗੀ ਝਾਵਾਂ ਪਿੰਡ ਦੇ ਵਿੱਚ, ਚੌਂਕ ਦੇ ਵਿੱਚ ਦੁਕਾਨ ਆ। ਕਲੋਆਂ ਪੰਡੋਰੀ ਕੰਧਾਲੇ ਨੂੰ ਜੋ ਸੜਕਾਂ ਜਾਂਦੀਆਂ ਇੱਥੋਂ, ਉਹਦੇ ਵਿੱਚ ਦੁਕਾਨ ਹੈਗੀ, ਚੌਂਕ ਦੇ ਵਿੱਚ ਹੀ ਹੈ ਸਰ।
ਆਪਣੀ ਸ਼ੋਪ ਦਾ ਨਾਮ ਕੀ ਹੈ?
ਸ਼ੋਪ ਦਾ ਨਾਮ ਹੈਗਾ pizza ਵਿਲੇਜ ਝਾਵਾਂ।
ਠੀਕ ਹੈ ਜੀ।
ਹਾਂਜੀ।
ਆਪਾਂ ਸਾਰੇ ਆਪਣੇ ਕਸਟਮਰਾਂ ਨੂੰ ਜਾਂ ਜਿਹੜੇ ਸਾਡੇ ਫੋਲੋਅਰ ਇਸ ਵੀਡੀਓ ਨੂੰ ਦੇਖ ਰਹੇ ਹੈਗੇ ਆ, ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਝਾਵਾਂ ਚੌਂਕ ਦੇ ਵਿੱਚ ਆ ਕੇ ਤੁਸੀਂ ਅਗਰ ਤੁਹਾਡਾ pizza ਖਾਣ ਨੂੰ, bargar ਖਾਣ ਨੂੰ, ਟਿੱਕੀ ਖਾਣ ਨੂੰ, neudal ਖਾਣ ਨੂੰ ਜਾਂ ਹੋਰ ਕੁਛ fast food ਖਾਣ ਨੂੰ ਦਿਲ ਕਰੇ ਤੇ ਇੱਕ ਵਾਰੀ ਭਾਜੀ ਹੁਣਾਂ ਦੇ ਨਾਲ ਜ਼ਰੂਰ ਸੰਪਰਕ ਕਰ ਲੈਣ, ਤਾਂ ਜੋ ਕਿਉਂਕਿ ਆਪਾਂ ਆਪਣੇ ਪੰਜਾਬੀ ਭਰਾਵਾਂ ਦੀ ਹੈਲਪ ਕਰੀਏ, ਕਿਉਂਕਿ ਆਪਾਂ ਰੇਹੜੀਆਂ ਦੇ ਉੱਤੇ ਜਾ ਜਾ ਕੇ fast food ਬਹੁਤ ਖਾਂਦੇ ਹੈਗੇ ਆ ਜੋ ਪ੍ਰਵਾਸੀ ਆ। ਆਪਾਂ ਕਹਿੰਦੇ ਤਾਂ ਹੈਗੇ ਕਿ ਪੰਜਾਬੀ ਪੰਜਾਬੀ ਦੇ ਨਾਲ ਮੋਢਾ ਲਾ ਕੇ ਖੜਦਾ, ਪਰ ਬਹੁਤ ਘੱਟ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਵੀ ਤੁਸੀਂ ਸ਼- ਸ਼ਹਿਰ ਦੀਆਂ ਸ਼ੋਪਾਂ ਵਿੱਚ ਜਾਓਗੇ, ਉੱਥੇ ਜੇ ਕੋਈ ਦੂਜੀ ਸਟੇਟ ਦਾ ਕੋਈ ਜਿਹੜੇ ਆਪਣੇ ਪ੍ਰਵਾਸੀ ਭਾਰਤੀ ਹੈਗੇ ਆ, ਉਹ ਜੇਕਰ ਕੋਈ ਰੇਹੜੀ ਲਾਉਂਦਾ, ਉਹਨਾਂ ਦੀ ਰੇਹੜੀਆਂ 'ਤੇ ਰਸ਼ ਆ। ਜਿਹੜੇ ਸਾਡੇ ਪੰਜਾਬੀ ਭਰਾਵਾਂ ਦੀ ਰੇਹੜੀਆਂ 'ਤੇ ਬਹੁਤ ਘੱਟ ਰਸ਼ ਆ। ਔਰ ਭਾਜੀ ਹੁਣਾਂ ਦੇ ਬਹੁਤ ਵਧੀਆ ਕੰਮ ਕੀਤਾ ਗਿਆ, ਇੱਕ ਆਪਣੇ ਪਿੰਡ ਵਿੱਚ ਹੀ pizza ਹੱਟ। ਤੁਸੀਂ ਦੇਖ ਸਕਦੇ ਹੋ pizza ਰੈਡੀ ਹੋ ਗਿਆ, ਭਾਜੀ ਹੁਣਾਂ ਨੇ ਕਰ ਦਿੱਤਾ ਹੈ। ਹੁਣ ਕੱਢ ਕੇ ਬਾਹਰ ਕਟਿੰਗ ਕਰਨਗੇ। ਬਹੁਤ ਹੀ ਸ਼ਾਨਦਾਰ ਦ੍ਰਿਸ਼ ਆ ਪੀਜ਼ੇ ਦਾ, ਬਹੁਤ ਹੀ ਵਧੀਆ। ਔਰ ਇਹਦੀ ਬਾਸ਼ਨਾ ਤੋਂ ਵੀ ਪਤਾ ਲੱਗਦਾ ਕਿ ਕਾਫੀ ਵਧੀਆ ਟੇਸਟ ਹੋਏਗਾ ਇਹਦਾ। ਤੇ ਭਾਜੀ ਹੁਣੀ ਹੁਣ ਤਿਆਰ, ਭਾਜੀ ਹੁਣ ਪੂਰਾ ਤਿਆਰ ਹੈ। ਤੁਸੀਂ ਦੇਖ ਸਕਦੇ ਹੋ pizza ਕਿੰਨਾ ਖੂਬਸੂਰਤ ਬਣਿਆ ਹੈਗਾ। ਭਾਜੀ ਉਹਨਾਂ ਨੇ pizza ਤਿਆਰ ਕਰਕੇ ਕਸਟਮਰ ਨੂੰ ਦੇ ਦਿੱਤੇ ਆ। ਹੁਣ ਆਪਾਂ ਕਸਟਮਰ ਜੀ ਦਾ ਰਿਵਿਊ ਵੀ ਜਾਣਦੇ। ਖਾਲਸਾ ਜੀ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ
ਤੇ ਭਾਜੀ ਹੁਣ ਜਿਹੜਾ ਤੁਹਾਨੂੰ pizza ਖਿਲਾਇਆ ਰਿਹਾ ਹੈਗਾ, ਤੇ ਕਿੱਦਾਂ ਦਾ ਟੇਸਟ ਹੈਗਾ ਇਹਦਾ?
ਭਾਈ, ਖਾ ਕੇ ਦੱਸਦੇ ਹਾਂ। ਭਾਈ ਬਹੁਤ ਚੜ੍ਹਦੀ ਕਲਾ ਹੈ, ਬਹੁਤ ਭਾਈ ਸਵਾਦ ਆ ਜੀ। ਤੇ ਮੈਂ ਦਰਸ਼ਕਾਂ ਨੂੰ ਕਹਿੰਦਾ ਇੱਥੇ ਆਓ, ਟੇਸਟ ਕਰੋ ਤੇ ਸਪੋਰਟ ਕਰੋ ਆਪਣੇ ਪੰਜਾਬੀਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਸੀਂ ਦੇਖ ਸਕਦੇ ਹੋ ਖਾਲਸਾ ਜੀ ਵੀ ਕਹਿ ਰਹੇ ਹੈਗੇ ਕਿ ਬਹੁਤ ਵਧੀਆ ਟੇਸਟ ਆ, ਭਾਜੀ ਹੁਣਾਂ ਨੇ ਬਹੁਤ ਵਧੀਆ ਤਿਆਰ ਕੀਤਾ। ਸਾਡੀ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ pizza ਹੱਟ ਦੇ ਉੱਤੇ ਆਓ। ਇਹਦਾ ਅੱਡਾ ਹੈਗਾ ਚਾ ਝਾਵਾਂ ਅੱਡੇ ਦੇ ਉੱਤੇ ਦੁਕਾਨ ਹੈਗੀ, ਬਹੁਤ ਵਧੀਆ। ਤੁਸੀਂ ਬਾਕੀ ਮਨਦੀਪ ਭਾਜੀ ਨਾਲ ਕ- ਕਰ ਸਕਦੇ ਹੋ ਕੰਟੈਕਟ। ਭਾਜੀ ਹੁਣਾਂ ਦਾ ਆਪਾਂ ਵੀਡੀਓ ਦੇ ਵਿੱਚ ਨੰਬਰ ਵੀ ਪਾ ਦਾਂਗੇ। Thank you, ਧੰਨਵਾਦ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਲਾਈਕ ਕਰੋ। ਕਮੈਂਟ ਕਰਕੇ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। Thank you, ਧੰਨਵਾਦ।